ਇੱਕ ਮਦਰ ਆਪਣੇ ਬੱਚੇ ਦੇ
ਹੂੰ
ਮਦਰ ਆਪਣੇ ਬੱਚੇ ਦੇ, ਦੋ ਸਾਲ ਦੇ ਬੱਚੇ ਦੇ ਮੂੰਹ ਦੇ ਵਿੱਚ ਆਪਣੇ ਬॉयਫ੍ਰੈਂਡ ਦਾ ਪ੍ਰਾਈਵੇਟ ਪਾਰਟ ਪਾ ਰਹੀ ਹੈ। ਜਦੋਂ ਮੈਂ ਫੋਟੋਜ਼ ਦੇਖੀਆਂ, ਮੈਂ ਮਤਲਬ ਮੇਰੇ ਤੋਂ ਦੇਖੀਆਂ ਨਹੀਂ ਗਈਆਂ, ਮੈਂ ਦੇਖ ਕੇ ਨਾਲ ਦੀ ਨਾਲ ਪਰੇ ਕਰਤੀ ਹਾਂ।
ਮਦਰ ਸੀ ਉਹ।
ਮਦਰ ਸੀ, ਮਾਂ। ਪਿਓ ਵਾਲੇ ਕੇਸ ਮੈਂ ਬਹੁਤ ਦੇਖ ਲਏ ਸੀਗੇ,
ਹੂੰ
ਪਰ ਮਾਂ, ਉਹ ਵੀ ਆਪਦੇ ਬॉयਫ੍ਰੈਂਡ ਨੂੰ ਜਸਟੀਫਾਈ ਕਰਨ ਲਈ। ਉਹ ਕਿਹੜਾ ਤੇਰਾ ਬॉयਫ੍ਰੈਂਡ ਆ ਜਿਹੜਾ ਤੇਰੇ ਬੱਚੇ ਦੇ ਮੂੰਹ ਦੇ ਵਿੱਚ ਹੀ?
ਉਹੀ ਨਾ, ਤੁਸੀਂ ਕਿਵੇਂ ਮੰਨ ਸਕਦੇ ਆ?
ਇਹ ਰੀਸੈਂਟ ਕੇਸ ਆ, ਇਹਨੇ ਮੈਨੂੰ ਮਤਲਬ ਝੰਜੋੜ ਕੇ ਰੱਖਤਾ। ਇੱਕ ਪਿੱਛੇ ਜਿਹੇ ਇੱਕ ਫੁੱਫੜ ਵਾਲਾ ਕੇਸ ਹੋਇਆ ਸੀਗਾ, ਫੁੱਫੜ ਬੱਚੀ ਨਾਲ। ਉਹਨੇ ਸਿਰਫ ਬੱਚੀ ਦੇ ਨਾਲ ਰਿਪੀਟਡ ਆਫੈਂਸ ਹੀ ਨਹੀਂ ਕੀਤਾ, ਉਹਨੇ ਬੱਚੀ ਦੇ ਬਹੁਤ ਜਗ੍ਹਾ ਦੇ ਉੱਤੇ, ਬਾਡੀ ਪਾਰਟਸ ਦੇ ਉੱਤੇ ਇੰਜੈਕਸ਼ਨ ਵੀ ਲਗਾਏ।
ਹੂੰ
ਉਹਦੇ ਸਾੜੇ ਹੋਏ ਦੇ ਜ਼ਖਮ ਵੀ ਮਿਲੇ ਬੱਚੀ ਦੇ।
ਹੂੰ
ਕੀ ਉਹ ਜਸਟੀਫਾਈਡ ਆ? ਉੱਥੇ ਆ ਕੇ ਤੁਹਾਡੀ ਨਾ ਆਤਮਾ ਐ ਹੋ ਜਾਂਦੀ ਹੈ ਵੀ ਯਾਰ ਆਹ ਕੇਸ ਨੇ, ਆਹ ਹੋ ਰਿਹਾ ਆ, ਆਹ ਸਾਡਾ ਸਮਾਜ ਆ।
ਜਦੋਂ ਮਤਲਬ ਹੂੰ ਹੂੰ
ਪਿਓ ਨੂੰ ਪੁੱਛਿਆ ਜਾਂਦਾ ਹੈ ਕਿ ਤੂੰ ਆਪਣੀ ਧੀ ਨਾਲ ਇਦਾਂ ਕਿਉਂ ਕੀਤਾ? ਉਹ ਕਹਿੰਦਾ ਕਿ ਮੈਂ ਆਪਣੀ ਨਾਲ ਹੀ ਕੀਤਾ, ਬੇਗਾਨੀ ਨਾਲ ਤਾਂ ਨਹੀਂ ਕੀਤਾ। ਉੱਥੇ ਜਾ ਕੇ ਤੁਸੀਂ ਚੁੱਪ ਕਰ ਜਾਂਦੇ ਹੋ।
ਹੂੰ
ਤੁਸੀਂ ਹੁਣ ਮੈਂ ਉਹ ਪਿਓ ਨੂੰ ਆਹ ਤਾਂ ਨਹੀਂ ਕਹਿ ਸਕਦੀ ਵੀ ਇਹਦੇ ਨਾਲ ਤਾਂ ਬੇਗਾਨੀ ਨਾਲ ਹੀ ਕਰ ਲੈਂਦਾ, ਕਿਉਂਕਿ ਉਹ ਵੀ ਜਸਟੀਫਾਈਡ ਨਹੀਂ ਗਾ।
ਨਹੀਂ ਕਿ
ਸੋ ਇੱਥੇ ਆ ਕੇ ਤੁਸੀਂ ਚੁੱਪ ਕਰ ਜਾਂਦੇ ਹੋ ਵੀ ਯਾਰ ਆਹ ਹੋਈ ਕੀ ਜਾਂਦਾ ਸਮਾਜ ਦੇ ਵਿੱਚ।
ਹੂੰ ਹੂੰ
ਫਿਰ ਆਹ ਕਲਯੁੱਗ ਲੱਗਦਾ ਆ। ਇੱਕ ਮਨੁੱਖਤਾ ਦੀ ਸੇਵਾ ਸੁਸਾਇਟੀ ਦੇ ਕੋਲ ਇੱਕ ਬੱਚੀ ਆਈ ਤੇਰਾਂ ਸਾਲ ਦੀ, ਪ੍ਰੈਗਨੈਂਟ, ਤੇਰਾਂ ਸਾਲ ਦੀ ਬੱਚੀ।
ਹੂੰ ਹੂੰ ਉਹੀ ਨਾ, ਉਹਨੂੰ ਸ਼ਾਇਦ ਪਤਾ ਵੀ ਨਹੀਂ ਹੁੰਦਾ ਵੀ ਹੁੰਦਾ ਕੀ ਆ।
ਮੈਂ ਵੀਰੇ ਨੇ ਦੱਸਿਆ ਮੈਨੂੰ, ਮੈਂ ਉੱਥੇ ਮਿਲੀ ਨਾ, ਉਹ ਮੰਦਬੁੱਧੀ ਆ, ਪਤਾ ਹੀ ਨਹੀਂ।
ਓਹੋ।
ਔਰ ਉਹਦੇ ਨਾਲ ਇੱਕ ਜਾਣੇ ਨੇ ਨਹੀਂ, ਗੈਂਗ ਰੇਪ ਹੋਇਆ ਉਹਦੇ ਨਾਲ, ਤੇ ਉਹਨੂੰ ਉੱਥੋਂ ਯੂਪੀ ਤੋਂ, ਯੂਪੀ ਜਾਂ ਬਿਹਾਰ ਤੋਂ ਜਿੱਥੋਂ ਵੀ, ਉਹਨੂੰ ਟ੍ਰੇਨ ਚੜ੍ਹਾ ਕੇ ਬਿਠਾਤਾ, ਪੰਜਾਬ ਭੇਜਤਾ, ਪੰਜਾਬ ਵਾਲੀ ਗੱਡੀ ਚੜ੍ਹਾਤਾ।
ਤੁਸੀਂ ਇੰਨੇ ਕੇਸ ਸਟੱਡੀ ਕੀਤੇ, ਇੱਕ ਰੇਪਿਸਟ ਦੀ ਕੀ ਮੈਂਟੈਲਿਟੀ ਕੀ ਹੁੰਦੀ ਹੋਊਗੀ?
ਅਸਲ ਦੇ ਵਿੱਚ ਪਤਾ ਕੀ ਆ, ਅਸੀਂ ਉਹਨੂੰ ਐਜ਼ ਅ ਸੋਸ਼ਲ ਕ੍ਰਿਮੀਨਲ ਦੇ ਤੌਰ ਤੇ ਜਾਂ ਇੱਕ ਡੇਵੀਐਂਟ ਦੇ ਤੌਰ ਤੇ ਦੇਖਦੇ ਰਹਿੰਦੇ ਆ।
ਹੂੰ
ਅਸਲ ਦੇ ਵਿੱਚ ਉਹਦੀ ਸਾਈਕੋਲੋਜੀ ਅੰਡਰਸਟੈਂਡ ਕਰਨ ਦੀ ਲੋੜ ਆ। ਜਿਵੇਂ ਇੱਕ ਸਾਈਕੋਪੈਥ ਹੁੰਦਾ ਨਾ, ਸਾਈਕੋਪੈਥ ਆਪਾਂ ਦੇਖਿਆ ਕਿੰਨੇ ਕਿੰਨੇ ਇਹਦੇ ਤੇ ਬਹੁਤ ਸਾਰੀਆਂ ਵੈਬ ਸੀਰੀਜ਼ ਆ ਗਈਆਂ।
ਹੂੰ ਹੂੰ
ਫੁੱਟ ਫੁੱਟ ਫੇਰੀ ਨਾਂ ਦੀ ਇੱਕ ਵੈਬ ਸੀਰੀਜ਼ ਆਈ ਸੀਗੀ, ਹਨਾ?
ਹਾਂਜੀ, ਉਹਦੇ ਵਿੱਚ ਉਹ ਬੱਚਿਆਂ ਨੂੰ ਬਹੁਤ ਅਬਿਊਜ਼ ਕਰਦਾ ਹੁੰਦਾ।
ਹਾਂ, ਇੱਕ ਉਹ ਆਈ ਸੀਗੀ ਦੋ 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 ਸਮਥਿੰਗ ਨਾਲ, ਪਤਾ ਨਹੀਂ ਉਹਦੇ ਦੋ ਰੂਪ ਹੁੰਦੇ ਆ, ਦੁਰੰਗਾ ਸਮਥਿੰਗ ਕੁਛ ਐਦਾਂ ਦੀ ਵੀ ਵੈਬ ਸੀਰੀਜ਼ ਆਈ ਸੀਗੀ।
ਹੂੰ
ਤੇ ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਿਸੇ ਨੂੰ ਕਿਸੇ ਨੂੰ ਪੇਨ ਦੇ ਕੇ ਖੁਸ਼ੀ ਮਿਲਦੀ ਹੈ। ਇੱਕ ਕਹਾਣੀ ਨਾਂ ਦੀ ਫਿਲਮ ਵੀ ਆਈ ਸੀ ਸ਼ਾਇਦ ਉਹਦੀ, ਵਿਦਿਆ ਬਾਲਨ ਦੀ।
ਅ, ਵਿਦਿਆ ਬਾਲਨ ਦੀ।
ਉਹਦੇ ਵਿੱਚ ਵੀ ਇਹੋ ਜਿਹੇ ਕਈ ਕਹਾਣੀਆਂ ਦਿਖਾਈਆਂ ਜਾਂਦੀਆਂ, ਦਸ ਕਹਾਣੀਆਂ ਕੁਛ ਉੱਦਾਂ।
ਹੂੰ
ਉਹਦੇ ਵਿੱਚ ਇੱਕ ਦਿਖਾਇਆ ਜਾਂਦਾ ਕਿ ਉਹਨੂੰ ਦੂਜੇ ਨੂੰ ਪੇਨ ਦੇ ਕੇ ਖੁਸ਼ੀ ਮਿਲਦੀ ਆ।
ਹੂੰ ਹੂੰ ਹੂੰ
I think ਇਹੀ ਇਹਨਾਂ ਦੀ ਸਾਈਕੋਲੋਜੀ ਹੁੰਦੀ ਹੈ ਕਿ ਇੱਕ ਸਾਈਕੋਪੈਥ ਹੁੰਦੇ ਨੇ, ਨਾਟ ਮਰਡਰਿਸਟ ਵੀ ਨਹੀਂ ਆਪਾਂ ਕਹਿ ਸਕਦੇ, ਸਾਈਕੋਪੈਥ ਹੁੰਦੇ ਕਿ ਜਿਨ੍ਹਾਂ ਨੂੰ ਹੁਣ ਟੇਸਟ ਆ,
ਹੂੰ ਹੂੰ
ਕਿਸੇ ਨੂੰ ਓਲਡ ਲੇਡੀ ਅੱਛੀ ਲੱਗਦੀ ਆ, ਉਹ ਓਲਡ ਲੇਡੀ ਦੇ ਵਿੱਚ ਇੰਟਰਸਟ ਲੈਂਦਾ।
ਹੂੰ
ਕਿਸੇ ਨੂੰ ਆਪਦੀ ਉਮਰ ਤੋਂ ਵੱਡੀਆਂ ਲੇਡੀਜ਼ ਦੇ ਵਿੱਚ ਇੰਟਰਸਟ ਹੁੰਦਾ ਆ, ਵੀ ਉਹਦੀ ਜਿਹੜੀ ਉਹਦੀ ਸੈਕਸ਼ੂਅਲ ਜਿਹੜੀ ਅਟਰੈਕਸ਼ਨ ਆ।
ਹੂੰ ਹੂੰ
ਔਰ ਇੱਥੇ ਐਡੇ ਬੁਰੇ ਲੋਕ ਨੇ ਜਿਨ੍ਹਾਂ ਦੀ ਅਟਰੈਕਸ਼ਨ ਹੀ ਨਿੱਕੀਆਂ ਬੱਚੀਆਂ ਨੇ।
ਹੂੰ
ਆਪਣੇ ਇੱਥੇ ਪੰਜਾਬ ਦਾ ਕੇਸ ਆ,
ਹੂੰ
ਬੱਚਿਆਂ ਨੂੰ ਹਾਰਮੋਨਸ ਦੇ ਕੇ ਵੱਡੀਆਂ ਕਰਕੇ ਸੈਕਸ ਰੈਕਟ ਚਲਾਇਆ ਜਾ ਰਿਹਾ।
ਹੂੰ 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 ਇਹ ਕੇਸ ਇਹ ਮੈਂ ਵੀ ਪੜ੍ਹ ਰਹੀ ਸੀ ਇੱਕ ਸਟੱਡੀ, ਉਹਦੇ ਵਿੱਚ ਵੀ ਇੱਦਾਂ ਸੀਗਾ ਕਿ ਸਪੈਸ਼ਲੀ ਜਿੱਦਾਂ ਆਹ ਪ੍ਰੋਸਟੀਟਿਊਸ਼ਨ ਵਾਲਾ ਧੰਦਾ ਚਲਾਇਆ ਜਾਂਦਾ, ਕੁੜੀਆਂ ਨੂੰ ਉੱਧਰ ਧਕੇਲਿਆ ਜਾ ਰਿਹਾ ਜਾਣਬੁੱਝ ਕੇ।
ਉਹ ਛੋਟੀਆਂ ਬੱਚੀਆਂ ਖਰੀਦੀਆਂ ਜਾਂਦੀਆਂ ਨੇ ਜਾਂ ਉਹਨਾਂ ਨੂੰ ਇਹ ਕਹਿ ਲਓ ਕਿ ਉਹਨਾਂ ਨੂੰ ਲਾਲਚ ਦਿੱਤਾ ਜਾਂਦਾ ਆ, ਉਹਨਾਂ ਨੂੰ ਇੰਜੈਕਸ਼ਨ ਦਿੱਤੇ ਜਾਂਦੇ ਆ ਹਾਰਮੋਨਸ ਦੇ।
ਹੂੰ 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 ਹੂੰ
ਹਾਰਮੋਨਸ ਦੇ ਇੰਜੈਕਸ਼ਨ ਦੇ ਕੇ ਉਹਨਾਂ ਦੀ ਬ੍ਰੈਸਟ ਵੱਡੀ ਹੋ ਜਾਂਦੀ ਆ ਜਾਂ ਆਮ ਨਾਲੋਂ ਜਵਾਨ ਦਿਖਣ ਲੱਗ ਜਾਂਦੀਆਂ ਨੇ, ਤੇ ਬਟ ਉਹ ਅੰਦਰੂਨੀ ਉਹ ਅਜੇ ਛੋਟੀਆਂ ਹੁੰਦੀਆਂ ਨੇ, ਜੋ ਇੰਟਰਨਲ ਪਾਰਟ ਆ ਉਹਨਾਂ ਦੀ ਬਾਡੀ ਦਾ ਉਹ ਛੋਟਾ ਹੁੰਦਾ ਆ, ਐਂਡ ਉਹਦੇ ਵਿੱਚ ਲੋਕ ਇੰਟਰਸਟ ਲੈਂਦੇ ਆ।
ਹੂੰ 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 ਹੂੰ
ਸੋ ਇਹ ਸਾਰੀ ਸਾਈਕੋਲੋਜੀ ਨਾ ਬੰਦੇ ਦੀ ਜਿਹੜੀ ਸੈਕਸ ਸਾਈਕੋਲੋਜੀ ਆ ਸਾਈਕੋਲੋਜੀ ਆ ਉਹਦੇ ਨਾਲ ਰਿਲੇਟਡ ਆ।
ਹੂੰ
ਹੁਣ ਤੁਸੀਂ ਦੇਖੋ ਕਿ ਇੱਕ ਪਿਓ ਆਪਣੀ ਧੀ ਨਾਲ ਕਿਵੇਂ ਕਰ ਸਕਦਾ,
ਬਿਲਕੁਲ।
ਕਿਵੇਂ ਕਰ ਸਕਦਾ? ਬਹੁਤ ਪਵਿੱਤਰ ਰਿਸ਼ਤਾ ਆ।
ਮਤਲਬ ਇਹੋ ਜਿਹੀਆਂ ਸੋਸ਼ਲ ਵੈਲਿਊਜ਼ ਆਪਾਂ ਨੂੰ ਸ਼ੁਰੂ ਤੋਂ ਸਿਖਾਈਆਂ ਜਾਂਦੀਆਂ ਹੈ ਨਾ। ਤੇ
ਕੁਛ ਨਹੀਂ ਗਾ, ਇਹ ਜੋ ਸਾਨੂੰ ਸਿਖਾਇਆ ਜਾਂਦਾ ਆ, ਮੈਨੂੰ ਲੱਗਦਾ ਸਿਰਫ ਸਿਖਾਇਆ ਹੀ ਜਾਂਦਾ ਆ।
ਹੂੰ ਹੂੰ
ਜਿਹੜਾ ਸਾਡੇ ਕਹਿ ਦਿੰਦੇ ਆ ਨਾ ਵੀ ਅੱਜ ਕੱਲ੍ਹ ਇਹ ਗੱਲਾਂ ਹੋਣ ਲੱਗ ਗਈਆਂ, ਨਾ, ਇਹ ਪੁਰਾਣੀਆਂ ਨੇ।
ਹਾਂ ਹੂੰ
ਆਪਾਂ ਚਰਨ ਸੇਵਾ ਦੀ ਗੱਲ ਕੀਤੀ, ਉਹ ਪੁਰਾਣੀ ਪ੍ਰਥਾ ਸੀ।
ਹੂੰ
ਦੇਵਦਾਸੀ ਪੁਰਾਣੀ ਪ੍ਰਥਾ ਆ।
ਹੂੰ
ਔਰ ਇਹ ਜਿਹੜੇ ਚਾਈਲਡ ਅਬਿਊਜ਼ ਦੇ ਕਿੱਸੇ ਨੇ ਨਾ, ਇਹ ਅੱਜ ਸਾਹਮਣੇ ਆਉਣ ਲੱਗ ਗਏ ਆ, ਇਹ ਪੁਰਾਣੇ ਕਿੱਸੇ ਆ।
ਹੂੰ ਹੂੰ ਹੂੰ
ਜੀਜਾ ਸਾਲੀ ਦੇ ਗਾਣੇ ਐਵੇਂ ਨਹੀਂ ਬਣ ਗਏ, ਭਾਬੀ ਦਿਓਰ ਦੇ ਗਾਣੇ ਐਵੇਂ ਨਹੀਂ ਬਣ ਗਏ।
ਹੂੰ ਹੂੰ
ਇਹ ਸੱਸ ਸਹੁਰੇ ਸੱਸ ਸਹੁਰੇ ਵਾਲੀਆਂ ਕਿੰਨੀਆਂ ਬੋਲੀਆਂ ਨੇ,
ਹੂੰ
ਠੀਕ ਆ, ਇਹ ਐਵੇਂ ਨਹੀਂ ਬਣੇ। ਇਹ ਇਹ ਸਮਾਜ ਦੇ ਵਿੱਚ ਚੀਜ਼ਾਂ, ਹਾਂ ਇਹ ਆ ਕਿ ਇਹੋ ਜਿਹੇ ਘਟੀਆ ਲੋਕ ਹੁੰਦੇ ਘੱਟ ਨੇ,
ਹੂੰ
ਸਾਰੇ ਨਹੀਂ ਹੁੰਦੇ, ਪਰ ਇਹ ਹੈ ਸੀ ਸਮਾਜ ਦੇ ਵਿੱਚ, ਤਾਂ ਹੀ ਉਹ ਚੀਜ਼ਾਂ ਸਾਡੇ ਲੋਕ ਗੀਤਾਂ ਦੇ ਵਿੱਚ, ਸੋ ਕਾਲਡ ਲੋਕ ਗੀਤਾਂ ਬੋਲੀਆਂ ਦੇ ਵਿੱਚ ਸਾਨੂੰ ਸੁਣਨ ਨੂੰ ਮਿਲਦੇ ਨੇ।
ਬਿਲਕੁਲ। ਹੂੰ
ਸੋ ਇਹਨਾਂ ਦੀ ਜਿਹੜੀ ਸਾਈਕੋਲੋਜੀ ਆ ਨਾ, ਇਹ ਸਟੱਡੀ ਕਰਕੇ ਸਾਈਕੋਲੋਜੀਕਲ ਇਲਾਜ ਕਰਨ ਦੀ ਲੋੜ ਆ।
ਹੂੰ ਹੂੰ ਮੈਂ ਵੀ ਇਹ ਚੀਜ਼ ਸੋਚਦੀ ਸੀ ਕਿ ਅਗਰ ਇੱਕ ਬੰਦਾ rape ਕਰਦਾ ਜਾਂ ਕੁਝ ਵੀ, ਉਹਨੂੰ ਕੀ ਜੇਲ੍ਹ ਵਿੱਚ ਪਾ ਦੇਣਾ ਜਾਂ ਫਾਂਸੀ ਦੇਣਾ, ਉਹ ਜ- ਮਤਲਬ ਉਹ ਸਹੀ ਸਜ਼ਾ ਆ?
Rather than punishment.
ਉਹ ਸੁਧਰ ਸਕਦਾ ਆ ਇਹਦੇ ਨਾਲ?
ਨਹੀਂ, ਨਹੀਂ, ਨਹੀਂ।
ਫਿਰ ਇਹਦੇ ਮਤਲਬ ਕਿਉਂ ਨਹੀਂ ਇਹਦੇ ਉੱਤੇ ਕੰਮ ਕਿਉਂ ਨਹੀਂ?
ਦੇਖੋ, ਫਾਂਸੀ ਨਾਲ ਤਾਂ ਇਹੀ ਹੋ ਗਿਆ ਕਿ ਉਹ ਬੰਦਾ ਹੀ ਖਤਮ ਹੋ ਗਿਆ, ਹਨਾ?
ਕਿ ਉਹ ਬੰਦਾ ਹੀ ਮਰ ਗਿਆ। ਹੂੰ ਹੂੰ
ਤੇ ਪੌਕਸੋ ਕੇਸਿਸ ਦੇ ਵਿੱਚ ਫਾਂਸੀ ਦੀ ਸਜ਼ਾ ਹੈਗੀ ਆ, but rarest of rare case ਹੈਗੇ ਆ, ਕਿਉਂਕਿ ਅਸੀਂ ਆਈ ਸੀ ਪੀ ਸੀ ਆਰ ਸਾਈਨ ਕੀਤੀ ਹੋਈ ਆ, International Covenant on Civil Political Right sign ਕੀਤੀ ਹੋਈ ਆ, ਜਿਹਦੇ ਵਿੱਚ ਇਹ ਆ ਕਿ ਅਸੀਂ death penalty rarest of rare case 'ਚ ਦਵਾਂਗੇ।
ਹੂੰ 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 ਹੂੰ
ਪਹਿਲਾਂ ਤਾਂ ਸਾਨੂੰ ਅਬੋਲਿਸ਼ ਕਰਨ ਲਈ ਕਿਹਾ ਜਾ ਰਿਹਾ, ਖੈਰ ਅਸੀਂ ਉਹ ਨਹੀਂ ਅਬੋਲਿਸ਼ ਕਰ ਰਹੇ ਹੈਗੇ।
ਹੂੰ
ਤਾਂ ਉਹਦੇ ਵਿੱਚ ਸਾਨੂੰ ਜਸਟੀਫਿਕੇਸ਼ਨ ਦੇਣੀ ਪਊਗੀ ਕਿ ਅਸੀਂ ਡੈਥ ਪੈਨਲਟੀ ਦੇ ਕਿਉਂ ਰਹੇ ਹਾਂ।
ਹੂੰ
ਠੀਕ ਹੈ, ਤੇ ਹੁਣ ਡੈਥ ਪੈਨਲਟੀ ਨਾਲ ਤਾਂ ਚਲੋ ਖਤਮ ਹੋ ਗਿਆ, ਪਰ ਜੇ ਇੱਕ ਇਨਸਾਨ ਜੇਲ੍ਹ ਦੇ ਵਿੱਚ ਆ, ਉਹ ਇਹੋ ਜਿਹਾ ਆ ਔਰ ਜੇਲ੍ਹ ਦੇ ਵਿੱਚ ਉਹਨੂੰ ਉਹੋ ਜਿਹੇ ਲੋਕ ਹੋਰ ਮਿਲਦੇ ਆ,
ਹੂੰ ਹੂੰ ਹੂੰ
ਉਹ ਸੁਧਰੇਗਾ ਨਹੀਂ,
ਉਹ ਹੋਰ ਵੱਡਾ ਕ੍ਰਿਮੀਨਲ ਬਣ ਕੇ ਨਿਕਲ ਸਕਦਾ।
ਹਾਂ। ਸੋ ਸਾਨੂੰ ਉਹਨਾਂ ਦੇ ਮੈਂਟਲ ਟਰੀਟਮੈਂਟ ਦੀ ਲੋੜ ਆ,
ਹੂੰ ਫਿਰ ਇਸ ਚੀਜ਼ ਤੇ ਕਿਉਂ ਨਹੀਂ ਵਰਕ ਹੋ ਰਿਹਾ?
ਉਹਨਾਂ ਦੇ ਮੈਂਟਲ।
ਪਤਾ ਹੈ, ਇਹ ਚੀਜ਼ ਸਭ ਨੂੰ ਪਤਾ ਹੈ ਕਿਤੇ ਨਾ ਕਿਤੇ।
ਇਹ ਸਾਡੀ ਕਮੀ ਆ ਨਾ, ਇਹ ਇਹ ਸਿਰਫ ਸਾਡੇ ਨਹੀਂ, ਇੰਟਰਨੈਸ਼ਨਲ ਲੈਵਲ ਤੇ ਕਮੀ ਆ।
ਹੂੰ
ਮੈਂ ਕਿਤੇ ਵੀ ਨਹੀਂ ਦੇਖਿਆ ਹੈਗਾ ਕਿ ਇਹਨਾਂ ਦਾ ਇਸ ਤਰੀਕੇ ਨਾਲ ਇਲਾਜ। ਇਹ ਇੱਦਾਂ ਦੀਆਂ ਥਿਊਰੀਜ਼ ਆਈਆਂ ਸੀਗੀਆਂ ਜਿਨ੍ਹਾਂ ਨੇ ਕਿਹਾ ਕਿ ਜੋ ਬਿਮਾਰ, ਜੋ ਅਪਰਾਧ ਕਰਦਾ ਆ, ਉਹ ਸਾਈਕੋਲੋਜੀਕਲੀ ਠੀਕ ਨਹੀਂ ਗਾ। ਜਿਵੇਂ ਸਾਈਕੋਐਨਾਲਿਟੀਕਲ ਥਿਊਰੀ ਦਿੱਤੀ ਸੀਗੀ ਸਿਗਮੰਡ ਫਰੂਇਡ ਨੇ, ਬਟ ਉਹਨਾਂ ਦੇ ਉੱਤੇ ਕੰਮ ਨਹੀਂ ਹੋਇਆ, ਉਹ ਥਿਊਰੀਜ਼ ਫੇਲ ਹੋ ਗਈਆਂ।
ਹੂੰ ਹੂੰ
ਸੌਖਾ ਤਰੀਕਾ ਇਹੀ ਲੱਗਦਾ ਕਿ just put them in jail, punish them, ਉਹਨਾਂ ਨਾਲ ਈਗੋ ਜਸਟੀ ਸੈਟੀਸਫਾਈ ਹੋ ਜਾਂਦੀ ਆ।
ਹੂੰ ਹੂੰ ਹੂੰ
ਠੀਕ ਆ, ਬਟ ਉਹਨਾਂ ਨੂੰ ਰਿਅਲਾਈਜੇਸ਼ਨ ਨਹੀਂ ਕਰਾਈ ਜਾਂਦੀ।
ਹੂੰ
ਜੇ ਉਹਨਾਂ ਨੂੰ ਰਿਅਲਾਈਜੇਸ਼ਨ ਕਰਾਈ ਜਾਊਗੀ ਤਾਂ ਉਹੀ ਕੱਲ੍ਹ ਨੂੰ ਹੋਰਾਂ ਨੂੰ ਰਿਅਲਾਈਜ਼ ਕਰਾ ਸਕਦੇ ਆ ਕਿ ਮੈਂ ਇਹ ਘਿਨਾਉਣਾ ਕੰਮ ਕੀਤਾ ਸੀਗਾ, ਬਟ ਇਹ ਗਲਤ ਆ, ਫਿਰ ਤੁਸੀਂ ਆਹ ਚੀਜ਼ ਨਾ ਕਰੋ।
ਹੂੰ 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 ਕਿਉਂਕਿ ਉਹ ਜਦ ਤੱਕ ਜਦ ਤੱਕ ਉਹਨੂੰ ਖੁਦ ਨਹੀਂ ਉਹ ਗਿਲਟੀ ਫੀਲ ਕਰੂਗਾ, ਦੂਸਰਿਆਂ ਲਈ ਕਿਵੇਂ ਉਹ ਐਗਜ਼ਾਮਪਲ ਬਣ ਸਕਦੀ ਆ?
ਹੁਣ ਜਿਵੇਂ ਉਹ ਫਾਦਰ ਆ, ਉਹ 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 ਬਿਲਕੁਲ ਬੈਠਾ ਆ, ਮੈਂ ਕੋਈ ਗੁਨਾਹ ਥੋੜ੍ਹੀ ਕੀਤਾ, ਕਿਉਂਕਿ ਜਿੱਦਣ ਉਹਨੂੰ ਗੁਨਾਹ ਦਾ ਅਹਿਸਾਸ ਹੋਊਗਾ, ਉਹ ਆਪਣੇ ਆਪ ਨੂੰ ਫਾਂਸੀ ਦੇ ਲੂਗਾ।
ਹੂੰ ਜਦੋਂ ਤੁਸੀਂ ਨਿਰਭਿਆ ਕੇਸ ਦੀ ਗੱਲ ਕਰ ਰਹੇ ਸੀ, ਉਹਦੇ ਵਿੱਚ ਵੀ ਤਾਂ ਉਹ ਖੁਦ ਹੀ ਕਹਿ ਰਿਹਾ ਸੀਗਾ, ਕਹਿੰਦਾ ਇਹ ਬਾਹਰ ਕਿਆ ਕਰ ਰਹੀ ਥੀ, ਮੈਂ ਤਾਂ ਕਰੂੰਗਾ ਇਸੇ।
ਉਹ 'ਚ ਇੱਕ ਨੇ ਫਾਂਸੀ, ਹਾਂ, ਉਹਦੇ ਵਿੱਚੋਂ ਇੱਕ ਨੇ ਫਾਂਸੀ ਵੀ ਦੇ ਲਈ ਸੀ ਆਪਦੇ ਆਪ ਨੂੰ।
ਹਾਂ,
ਸ਼ਾਇਦ ਉਹਨੂੰ ਗਿਲਟ ਦਾ ਅਹਿਸਾਸ ਹੋਇਆ ਤਾਂ ਹੀ ਦੇ ਲਈ ਫਾਂਸੀ ਉਹਨੇ।
ਹੋ ਸਕਦਾ। ਹੂੰ
ਸੋ ਦੇਖੋ, ਇੱਕ ਨਾ ਕ੍ਰਿਮੀਨਲ ਸਾਈਕੋਲੋਜੀ ਆ, ਉਹ ਕਹਿੰਦੀ ਹੈ ਕਿ ਜਦੋਂ ਕੋਈ ਕ੍ਰਾਈਮ ਕਰਕੇ ਆਉਂਦਾ ਆ, ਜਿਹੜਾ ਮੈਕਸਿਮਮ ਕੇਸਿਸ ਦੇ ਵਿੱਚ, ਜਦੋਂ ਅਸੀਂ ਕ੍ਰਿਮੀਨਲ ਜਸਟਿਸ ਜਾਂ ਕ੍ਰਿਮੀਨਲ ਸਾਈਕੋਲੋਜੀ ਪੜ੍ਹਦੇ ਹਾਂ, ਉਹ ਕਹਿੰਦੇ ਕਿ ਜਿਹੜੇ ਮੈਕਸਿਮਮ ਕੇਸਿਸ ਹੈਗੇ ਨੇ, ਉਹਨਾਂ ਦੇ ਵਿੱਚ ਜਦੋਂ ਕੋਈ ਕ੍ਰਾਈਮ ਕਰਕੇ ਆਉਂਦਾ ਆ ਤਾਂ ਉਹਨੂੰ ਸੈਕਿੰਡ ਡੇ ਹੀ ਗਿਲਟ ਹੋ ਜਾਂਦੀ ਹੈ ਕਿ ਯਾਰ ਮੈਂ ਗਲਤ ਕਰਤਾ।
ਹੂੰ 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 ਹੂੰ
ਮਤਲਬ ਜਿਹੜੇ ਮਰਡਰ ਔਰ ਰੇਪ ਇਹੋ ਜਿਹੇ ਕੇਸਿਸ ਦੇ ਵਿੱਚ ਹੁੰਦਾ।
ਹੂੰ
ਕਿਉਂ? ਕਿਉਂਕਿ ਜਦੋਂ ਉਹਨੇ ਉਹ ਕ੍ਰਾਈਮ ਕੀਤਾ ਹੁੰਦਾ, ਉਹਦੇ ਦਿਮਾਗ ਦੇ ਉੱਤੇ ਕੋਈ ਹੋਰ ਹਾਰਮੋਨ ਜਾਂ ਅਸਲ 'ਚ ਕਹਾਣੀ ਹਾਰਮੋਨਸ ਦੀ ਹੋਈ ਆ, ਹਨਾ? ਉਹਦੇ ਹੋਰ ਹਾਰਮੋਨ ਹਾਵੀ ਹੋਇਆ ਹੁੰਦਾ ਦਿਮਾਗ ਤੇ, ਤਾਂ ਉਸ ਸਮੇਂ ਉਹਦਾ ਦਿਮਾਗ ਦੇ ਉੱਤੇ ਕੰਟਰੋਲ ਨਹੀਂ ਹੁੰਦਾ।
ਹੂੰ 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 ਹੂੰ
ਸੋ ਕਿਸੇ ਵੀ ਰੀਜ਼ਨ ਕਰਕੇ ਹੋ ਸਕਦਾ ਆ, ਤਾਂ ਉਹਨੂੰ ਗਿਲਟ ਹੋਣੀ ਲੱਗ ਜਾਂਦੀ ਆ।
ਹੂੰ ਹੂੰ
ਸੋ ਜਦੋਂ ਉਹਨੂੰ ਗਿਲਟ ਹੁੰਦੀ, ਉਹ ਰੈਟੀਫਾਈ, ਤੇ ਜਿਨ੍ਹਾਂ ਨੂੰ ਗਿਲਟ ਨਹੀਂ ਫੀਲ ਹੁੰਦੀ ਹੈਗੀ, ਉਹ ਆਪਦੇ ਐਕਸ਼ਨ ਨੂੰ ਜਸਟੀਫਾਈ ਕਰਦੇ ਨੇ, ਕਹਿੰਦੇ ਮੇਰਾ ਇਹ ਐਕਸ਼ਨ ਬਿਲਕੁਲ ਸਹੀ ਆ, ਗਲਤ ਤਾਂ ਲੋਕ ਸਮਝ ਰਹੇ ਆ।
ਹੂੰ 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 ਵੀ ਅਗਲੇ ਦੀ ਗਲਤੀ ਸੀ। ਹੂੰ
ਜਿਵੇਂ ਉਹ ਮੈਂ ਤੁਹਾਨੂੰ ਫਿਲਮ ਦੱਸੀ, ਉਹਨੇ ਇੱਥੇ ਕੋਟ ਕੀਤਾ ਸੀ ਮਹਾਰਾਜ, ਉਹ ਮਹਾਰਾਜ ਦੇ ਜਦੋਂ ਖਿਲਾਫ ਆਵਾਜ਼ ਚੱਕੀ ਜਾਂਦੀ, ਉਹ ਡੈਫਾਮੇਸ਼ਨ ਸੂਟ ਫਾਈਲ ਕਰ ਦਿੰਦਾ ਕਿ ਮੈਨੂੰ ਬਦਨਾਮ ਕੀਤਾ ਜਾ ਰਿਹਾ, ਔਰ ਉਹ ਜਸਟੀਫਾਈ ਕਰਦਾ, ਕਹਿੰਦਾ ਤਾਂ ਮੈਂ ਗਲਤ ਥੋੜੀ ਕਰ ਰਿਹਾ, ਮੈਂ ਤਾਂ ਇਹਨਾਂ ਨੂੰ ਮੋਕਸ਼ ਦੇ ਰਿਹਾ।
ਹੂੰ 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 ਹੂੰ
ਉਹ ਆਪਦੀ ਲਸਟ ਨੂੰ ਜਸਟੀਫਾਈ ਕਰਦਾ ਆ ਉਹਨਾਂ ਦੀ ਭਗਤੀ ਨਾਲ ਜੋੜ ਕੇ।
ਹੂੰ
ਸੋ ਉਹ ਲੋਕ ਅਹਿਸਾਸ ਨਹੀਂ ਕਰ ਪਾਉਂਦੇ, ਔਰ ਰਿਅਲਾਈਜੇਸ਼ਨ is very important. ਜਿਵੇਂ ਰੀਹੈਬਿਲਿਟੇਸ਼ਨ ਜ਼ਰੂਰੀ ਹੈ ਵਿਕਟਮ ਦੀ, ਤਾਂ ਉਵੇਂ ਅਕਿਊਜ਼ ਦੀ ਰਿਅਲਾਈਜੇਸ਼ਨ is also important.
ਹੂੰ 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 ਜਿਵੇਂ ਆਪਾਂ ਦੇਖਦੇ ਛੋਟੇ ਛੋਟੇ ਬੱਚੀਆਂ ਬੱਚੇ ਘਰਾਂ ਦੇ ਵਿੱਚ ਵੀ ਉਹਨਾਂ ਲਈ ਸੇਫ ਨਹੀਂ ਆ ਐਨਵਾਇਰਮੈਂਟ।
ਇਹਦੀ ਕਮੀ ਹੈ ਇੱਥੇ।
ਅਗਰ ਕਿਸੇ ਨਾਲ ਇੱਦਾਂ ਦਾ ਕੁਝ ਹੋ ਵੀ ਜਾਂਦਾ, ਪਹਿਲੀ ਗੱਲ ਤਾਂ ਉਹਨੂੰ ਸਮਝ ਨਹੀਂ ਆਉਂਦੀ। ਜੇ ਉਹਨੂੰ ਥੋੜ੍ਹਾ ਲੱਗਦਾ ਵੀ ਮੈਂ ਕਿਹਨੂੰ ਦੱਸਾਂ, ਉਹਨੂੰ ਹੁੰਦਾ ਕਿ ਪਤਾ ਨਹੀਂ ਇਹ ਗਲਤ ਹੋਇਆ ਵੀ ਮੈਨੂੰ ਗਲਤ ਸਮਝੂਗੇ, ਮੇਰੀ ਗੱਲ ਨਹੀਂ ਕਿਸੇ ਨੇ ਸੁਣਨੀ ਜਾਂ ਮੈਨੂੰ ਐਕਸੈਪਟ ਨਹੀਂ ਕਰੂਗੇ।
ਹੂੰ
ਇਹ ਹੁੰਦੀ ਹੈ। ਫਿਰ ਬੱਚਿਆਂ ਲਈ ਕਿਵੇਂ ਸੇਫ ਐਨਵਾਇਰਮੈਂਟ ਬਣਾਇਆ ਜਾ ਸਕਦਾ ਘਰਾਂ 'ਚ ਹੀ?
ਦੇਖੋ, ਇਹ ਜ਼ਿੰਮੇਵਾਰੀ ਮਾਪਿਆਂ ਦੀ ਆ।
ਹੂੰ
ਅਸੀਂ ਵੀ ਜਦੋਂ ਸੈਮੀਨਾਰ ਲਾਉਂਦੇ ਆ, ਅਸੀਂ ਮਾਪਿਆਂ ਨੂੰ, ਟੀਚਰਸ ਨੂੰ, ਬੱਚਿਆਂ ਨੂੰ ਇਹ ਦੱਸੀਦਾ ਕਿ ਜੇ ਇਹੋ ਜਿਹੀ ਕੋਈ ਗੱਲ ਹੁੰਦੀ, ਉਹਦੇ ਵਿੱਚ ਤੁਸੀਂ ਕਸੂਰਵਾਰ ਨਹੀਂਗੇ। ਬੱਚੇ ਨੂੰ ਅਹਿਸਾਸ ਕਰਾਇਆ ਜਾਊਗਾ ਕਿ ਇਹਦੇ ਵਿੱਚ ਜੇ ਤੁਹਾਡੇ ਨਾਲ ਕੁਝ ਹੁੰਦਾ ਆ, ਉਹ 'ਚ ਤੁਸੀਂ ਕਸੂਰਵਾਰ ਨਹੀਂਗੇ, ਉਹਦੇ ਵਿੱਚ ਜਿਹੜਾ ਕਰ ਰਿਹਾ ਆ ਉਹ ਕਸੂਰਵਾਰ ਆ।
ਹੂੰ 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 ਹੂੰ
ਜਦੋਂ ਅਸੀਂ ਜਿਹੜਾ ਬਲੇਮ ਆ ਨਾ, ਬਲੇਮ ਦੀ ਡਾਇਰੈਕਸ਼ਨ ਬਦਲਾਂਗੇ, ਹਜੇ ਵਿਕਟਮ ਬਲੇਮਿੰਗ ਜ਼ਿਆਦਾ ਚੱਲਦੀ ਆ।
ਹੂੰ ਹੂੰ
ਜਦੋਂ ਵਿਕਟਮ ਨੂੰ ਬਲੇਮ ਕਰਨਾ ਦੀ ਜਗ੍ਹਾ ਦੇ ਉੱਤੇ ਬਲੇਮ ਜਿਹੜਾ ਹੈਗਾ ਈਦਰ ਸੁਸਾਇਟੀ ਦੇ ਜਿਹੜੇ ਨੋਰਮਸ ਨੇ ਗਲਤ, ਉਹਨਾਂ ਵੱਲ ਫੋਕਸ ਕੀਤਾ ਜਾਊਗਾ, ਜਾਂ ਜਿਹਨੇ ਐਕਟ ਗਲਤ ਕੀਤਾ, ਰੋਂਗ ਡੂਅਰ ਵੱਲ ਬਲੇਮ ਦਾ ਫੋਕਸ ਕੀਤਾ ਜਾਊਗਾ, ਉਦੋਂ ਸਿਚੁਏਸ਼ਨ ਬੈਟਰ ਹੋ ਸਕਦੀ ਆ।
ਹੂੰ ਹੂੰ
ਸੋ ਸਾਨੂੰ ਬੱਚੇ ਦੇ ਕੇਸ ਦੇ ਵਿੱਚ ਬੱਚੇ ਨੂੰ ਸਮਝਾਉਣਾ ਪਊਗਾ ਕਿ it is not your fault, it is their fault.
ਹੂੰ ਹੂੰ ਹੂੰ
ਬੱਚੇ ਨੂੰ ਇਹ ਗੱਲ ਬਾਰ-ਬਾਰ ਦੱਸਣੀ ਪਊਗੀ, ਸਮਝਾਉਣੀ ਪਊਗੀ। ਜਦੋਂ ਉਹਨਾਂ ਨੂੰ ਅਸੀਂ ਜਾਣਕਾਰੀ ਦਿੰਦੇ ਹਾਂ, ਪੋਕਸੋ ਬਾਰੇ ਦਿੰਦੇ ਹਾਂ, ਜਾਂ ਉਹਨਾਂ ਨੂੰ ਅਸੀਂ ਸੈਕਸੁਅਲ ਅਬਿਊਜ਼ ਬਾਰੇ ਜਾਣ ਜਾਣਕਾਰੀ ਦਿੰਦੇ ਹਾਂ, ਤਾਂ ਉਸ ਸਮੇਂ ਸਾਨੂੰ ਨਾਲ ਨਾਲ ਇਹ ਜਾਣਕਾਰੀਆਂ ਦਿੱਤੀਆਂ ਜਾਣਗੀਆਂ ਕਿ ਜੇਕਰ ਇਹੋ ਜਿਹੀ ਗੱਲ ਹੁੰਦੀ ਆ, you are not at fault.
ਹੂੰ
ਤੁਹਾਡੀ ਜ਼ਿੰਮੇਵਾਰੀ ਇੰਨੀ ਹੈ ਕਿ ਤੁਸੀਂ ਹਰ ਗੱਲ ਮਾਂ-ਬਾਪ ਨੂੰ ਦੱਸਣੀ ਆ, ਚਾਹੇ ਤੁਹਾਡੇ ਨਾਲ ਚੰਗਾ ਹੋਇਆ, ਚਾਹੇ ਤੁਹਾਡੇ ਨਾਲ ਮਾੜਾ ਹੋਇਆ।
ਹੂੰ ਹੂੰ
ਤੁਸੀਂ ਕਿਸੇ ਵੀ ਰੀਜ਼ਨ ਕਰਕੇ ਡਰਨਾ ਨਹੀਂ ਜੇਕਰ ਤੁਹਾਨੂੰ ਡਰਾਇਆ ਜਾ ਰਿਹਾ।
ਹੂੰ।
Then safe environment ਮਿਲਦਾ ਹੈ।